ਸਰਦਾਰ ਸੁਖਬੀਰ ਸਿੰਘ ਬਾਦਲ ਜੀ ਸੱਤ ਤਰੀਕ ਨੂੰ ਇੱਥੇ ਆ ਰਹੇ ਆ। ਪਹਿਲੀ ਸਾਡੀ ਰੈਲੀ ਹੈਗੀ ਆ ਅਜਨਾਲੇ ਗਿਆਰਾਂ ਵਜੇ, ਦਸ ਵਜੇ ਆ ਉਹਦਾ ਟਾਈਮ। ਉਸ ਤੋਂ ਬਾਅਦ ਬਾਰਾਂ ਵਜੇ ਜਿਹੜਾ ਰਾਜਾ ਸਾਂਸੀ ਆ ਹਲਕੇ 'ਚ। ਉਸ ਤੋਂ ਬਾਅਦ ਪੰਜ ਵਜੇ ਜਿਹੜੀ ਆ ਉਹ ਰੰਧਾਵਾ ਜੀ ਦੇ ਹਲਕੇ ਦੇ ਵਿੱਚ, ਜਿਹਦੇ ਇੰਚਾਰਜ ਆ ਈਸਟ ਦੇ, ਪੂਰਬੀ ਦੇ, ਉੱਥੇ ਆ। ਹੈ ਕਿਹੜੀ ਜਗ੍ਹਾ ਕਿਹੜੀ ਰੱਖੀ ਆ ਰੈਲੀ?
ਫਰੀਡਮ ਦੱਸ ਦਾਂਗੇ। ਜੀਟੀ ਰੋਡ ਤੇ ਅਲਫਾ ਵਨ ਸਾਹਮਣੇ।
ਜੀਟੀ ਰੋਡ ਤੇ ਅਲਫਾ ਵਨ, ਅਲਫਾ ਵਨ ਦੇ ਸਾਹਮਣੇ ਫਰੀ ਫਰੀਡਮ ਗ੍ਰੈਂਡ ਦੇ ਵਿੱਚ ਉੱਥੇ ਰੱਖੀ ਆ। ਉਸ ਤੋਂ ਬਾਅਦ ਸੱਤ ਵਜੇ ਜਿਹੜੀ ਆ ਐਮ ਕੇ ਦੇ ਵਿੱਚ ਵਪਾਰੀਆਂ ਦੇ ਨਾਲ ਉਹਨਾਂ ਨੇ ਰੂਬਰੂ ਹੋਣਾ। ਇਸ ਪ੍ਰੋਗਰਾਮ ਵਾਸਤੇ ਰੰਧਾਵਾ ਜੀ ਨੇ ਇਹ ਵਰਕਰ ਮੀਟਿੰਗ ਬੁਲਾਈ ਸੀ ਉਸ ਦਿਨ ਦੀ ਤਿਆਰੀ ਵਾਸਤੇ, ਰੈਲੀ ਦੀ ਤਿਆਰੀ ਵਾਸਤੇ। ਨਾਲ ਅਸੀਂ ਬੂਥਾਂ ਦੀ ਵੀ ਗੱਲ ਕੀਤੀ ਹੈ ਤੇ ਬੂਥ ਜਿਹੜੇ ਆ ਉਹ ਕੰਪਲੀਟ ਕਰਕੇ, ਬੂਥਾਂ ਦੀਆਂ ਟੀਮਾਂ ਕੰਪਲੀਟ ਕਰਕੇ ਪੰਜ ਦਿਨਾਂ ਦਾ ਟਾਈਮ ਦਿੱਤਾ ਸਾਰਿਆਂ ਨੂੰ, ਕਾਉਂਸਲਰ ਸਾਹਿਬਾਨਾਂ ਨੂੰ ਤੇ ਜਿਹੜੇ ਵਾਰਡਾਂ ਦੇ ਇੰਚਾਰਜ ਆ, ਵੀ ਪੰਜ ਦਿਨ ਦੇ ਵਿੱਚ ਉਹ ਬੂਥ ਇੰਚਾਰਜ ਤੇ ਬੂਥਾਂ ਦੀਆਂ ਟੀਮਾਂ ਬਣਾ ਕੇ ਉਹ ਰੰਧਾਵਾ ਜੀ ਨੂੰ ਦੇ ਦੇਣਗੇ।
ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਜੋਸ਼ੀ ਸਾਹਿਬ?
ਹੰਗਾਰਾ ਤੁਹਾਡੇ ਸਾਹਮਣੇ ਹੀ ਹੈ, ਕਿੰਨਾ ਉਤਸ਼ਾਹ ਵਾ। ਇੰਨਾ ਉਤਸ਼ਾਹ ਤੇ ਅੱਗੇ ਕਦੀ ਹੁੰਦਾ ਨਹੀਂ, ਕਿਉਂਕਿ ਹੁਣ ਲੋਕੀ ਜਾਗ ਪਏ ਆ। ਲੋਕਾਂ ਨੂੰ ਪਤਾ ਲੱਗ ਗਿਆ ਕਿ ਜਿਹੜੀਆਂ ਹਵਾਵਾਂ ਵੇਚੀਆਂ ਸੀ ਦੋ ਪਾਰਟੀਆਂ ਨੇ, ਉਹ ਸਾਰੀਆਂ ਹਵਾ ਦਾ ਬੁਲਬੁਲਾ ਸੀ ਜਿਹੜਾ ਪਾਣੀ ਦੇ ਉੱਤੇ, ਉਹ ਫੁੱਟ ਗਿਆ, ਹੁਣ ਨਿਕਲਿਆ ਕੁਛ ਨਹੀਂ ਉਹਦੇ ਚੋਂ ਤੇ ਲੋਕ ਠੱਗੇ ਗਏ ਆ। ਹੁਣ ਬਾਦਲ ਸਾਹਿਬ ਦਾ ਕੰਮ, ਸਾਡੀ ਸਭ ਦੀ ਡਿਵੈਲਪਮੈਂਟ, Sukhbir badal ਜੀ ਦੀ ਡਿਵੈਲਪਮੈਂਟ, ਐਸ ਸੇਵਾਦਾਰ ਦੀ ਡਿਵੈਲਪਮੈਂਟ ਉਹ ਯਾਦ ਕਰਦੇ ਪਏ ਆ ਤੇ ਲੋਕ ਸਭ shiromani akali dal ਨਾਲ ਜੁੜ ਰਹੇ ਆ।
ਕੁਝ ਲੋਕੀ ਨਾਰਾਜ਼ ਹੋ ਕੇ ਪਾਰਟੀ ਚੇਂਜ ਕਰ ਗਏ ਜੀ।
ਦੇਖੋ ਦੇਖੋ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਗੀ, ਉਹਦੀ ਸਿਹਤ ਵਾਸਤੇ ਵੀ ਚੰਗੀ ਗੱਲ ਨਹੀਂ ਗੀ ਕਿ ਇੰਨਾ ਪਾਰਟੀ ਦੇ ਵਿੱਚ ਲੰਬਾ ਸਮਾਂ ਉਹਨੇ ਕੱਟਿਆ, ਇੰਨਾ ਮਾਣ ਸਤਿਕਾਰ ਪਾਰਟੀ ਨੇ ਦਿੱਤਾ, ਇਲੈਕਸ਼ਨ ਵੀ ਲੜਾਈ, ਬਿਨਾਂ ਕਾਰਨ ਪਾਰਟੀ ਜਿਹੜੀ ਚੇਂਜ ਕਰਨੀ ਆ ਕੋਈ ਬਹੁਤੀ ਚੰਗੀ ਗੱਲ ਨਹੀਂ। ਬਾਕੀ ਉਹਦੀ ਮਰਜ਼ੀ ਹੈ। ਅਸੀਂ ਭਰਾਵਾਂ ਵਾਂਗੂ ਉਹਨੂੰ ਰੱਖਿਆ ਸੀ, ਹਰ ਗੱਲ ਜਿਹੜੀ ਆ ਉਹਦੇ ਨਾਲ ਖੜੇ ਰਹੇ, ਮੋਢੇ ਨਾਲ ਮੋਢਾ ਲਾ ਕੇ। ਮੇਰਾ ਬਹੁਤ ਵਧੀਆ ਉਹਨਾਂ ਨੇ ਪ੍ਰੋਗਰਾਮ ਵੀ ਕਰਾਏ, ਪਰ ਇੱਕਦਮ ਉਸ ਬੇੜੀ 'ਚ ਬੈਠੇ ਆ ਜਿਹੜੀ ਡੁੱਬਣ ਵਾਲੀ ਆ, ਹੈ ਨਾ। ਚਲੋ ਸਾਡੀਆਂ ਤਾਂ ਸ਼ੁਭ ਕਾਮਨਾਵਾਂ, ਪਰ ਇਹ ਆ ਕਿ ਇੰਨੀ ਫਰਸਟ੍ਰੇਸ਼ਨ, ਇੰਨਾ ਕਾਹਲਾਪਨ ਹਰ ਗੱਲ ਦੇ ਉੱਤੇ, ਇਹ ਗਾਂਹ ਜਿਹੜੀ ਨਵੀਂ ਪਾਰਟੀ 'ਚ ਗਿਆ, ਉੱਥੇ ਵੀ ਸੂਟ ਨਹੀਂ ਕਰਨਾ ਉਹਨਾਂ ਨੂੰ ਤੇ ਥੋੜ੍ਹਾ ਜਿਹਾ ਸੁਭਾਅ ਚੇਂਜ ਕਰਨ ਦੀ ਜ਼ਰੂਰਤ ਆ। ਤੇ ਦੇਖੋ, ਇਹ ਜਿਸ ਤਰ੍ਹਾਂ ਸਾਡੀ ਭੈਣ ਜੀ ਜਗਰੂਪ ਕੌਰ ਨੇ ਕਿਹਾ ਨਾ, ਸਮੁੰਦਰ 'ਚੋਂ ਚਾਰ ਬੂੰਦਾਂ ਨਿਕਲ ਜਾਣ ਕੋਈ ਫਰਕ ਨਹੀਂ ਪੈਂਦਾ। ਪਾਰਟੀਆਂ ਸਮੁੰਦਰ ਹੁੰਦੀਆਂ, ਕੋਈ ਆ ਗਿਆ ਕੋਈ ਚਲੇ ਗਿਆ, ਇਹ ਉਹਦੀ ਮਰਜ਼ੀ ਆ।
ਅੱਜ ਦੀ ਜੋ ਮੀਟਿੰਗ ਹਲਕਾ ਪੂਰਬੀ ਦੀ ਸੱਤ ਤਰੀਕ ਦੀ ਜੋ ਸੁਖਬੀਰ ਜੀ ਦੀ ਰੈਲੀ ਆ ਸਾਡੇ ਹਲਕੇ ਦੀ, ਉਹਦੇ ਸਬੰਧ 'ਚ ਤੇ ਬੂਥਾਂ ਦੇ ਜੋ ਇੰਚਾਰਜ ਤੇ ਬੂਥ ਇੰਚਾਰਜ ਬਣਾਉਣੇ ਸੀ, ਉਹਨਾਂ ਦੀਆਂ ਕਮੇਟੀਆਂ ਬਣਾਉਣੀਆਂ ਸੀ, ਉਹਦੇ ਸਬੰਧ ਦੇ ਵਿੱਚ ਰੱਖੀ ਗਈ ਸੀ। ਔਰ ਅੱਜ ਹਲਕਾ ਪੂਰਬੀ ਦੇ ਜਿੰਨੇ ਮੋਹਤਬਰ ਬੰਦੇ ਮੋਹਤਬਰ ਸੀ ਜਾਂ ਵਾਰਡ ਪ੍ਰਧਾਨ ਸੀ ਜਾਂ ਕੌਂਸਲਰ ਸੀ ਜਾਂ ਸਰਕਲ ਪ੍ਰਧਾਨ ਸੀ, ਉਹਨਾਂ ਨੂੰ ਅੱਜ ਸੱਦਿਆ ਗਿਆ ਸੀ ਤੇ ਜੋਸ਼ੀ ਸਾਹਿਬ ਨੇ ਬੜੇ ਵਿਸਥਾਰ ਦੇ ਨਾਲ ਉਹਨਾਂ ਨੂੰ ਬੂਥ ਕਮੇਟੀਆਂ ਬਣਾਉਣ ਦਾ ਤੇ ਬੂਥ ਇੰਚਾਰਜ ਬਣਾਉਣ ਦਾ ਜੋ ਸਲੀਕਾ ਦੱਸਿਆ ਆ ਤੇ ਉਹਨਾਂ ਨੂੰ ਪੰਜ ਦਿਨ ਦੇ ਅੰਦਰ ਅੰਦਰ ਅਗਲਿਆਂ ਦੇ ਵਿੱਚ ਪਾਰਟੀ ਨੂੰ ਦਫ਼ਤਰ ਜਾਂ ਮੇਰੇ ਕੋਲ ਉਹ ਪਹੁੰਚਾਉਣ ਦਾ ਜਿਹੜਾ ਆ ਇਹਨਾਂ ਨੂੰ ਦ- ਕਿਹਾ ਗਿਆ ਆ। ਔਰ ਬਹੁਤ ਵਧੀਆ ਹੰਗਾਰਾ ਅੱਜ ਇਹਨਾਂ ਸਾਰਿਆਂ ਨੂੰ ਦਿੱਤਾ ਵੀ ਜੋਸ਼ੀ ਸਾਹਿਬ ਨੂੰ ਜਿਤਾਉਣ ਦਾ ਪ੍ਰਣ ਲਿਆ।
ਰੰਧਾਵਾ ਜੀ, ਅੱਜ ਕਿ ਕਿੰਨੇ ਪਰਿਵਾਰ ਸ਼ਾਮਲ ਹੋਏ ਅੱਜ?
ਅੱਜ ਲਗਭਗ ਪੰਦਰਾਂ ਪਰਿਵਾਰ ਬੀਜੇਪੀ ਚੋਂ ਛੱਡ ਕੇ ਜੋ ਅੱਜ ਸਾਡੇ ਵਿੱਚ ਸ਼ਾਮਲ ਹੋਏ ਵਾਰਡ ਨੰਬਰ ਸੰਤਾਲੀ ਦੇ ਉੱਤੋਂ, ਉਹਨਾਂ ਨੂੰ ਅੱਜ ਜੋਸ਼ੀ ਸਾਹਿਬ ਨੇ welcome ਕੀਤਾ, ਜੀ ਆਇਆਂ ਕਿਹਾ ਆ ਔਰ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ, Akali dal ਪਰਿਵਾਰ ਸ਼ਾਮਲ ਕੀਤਾ।
ਰਾਣਾ ਜੀ।